ਸਾਹਿਬ, ਗੇਟ ਖੋਲੋ ਜੀ।
ਉਹ ਮੇਰੀ ਤਾਂ ਬਾਂਹ ਟੁੱਟੀ ਹੋਈ ਐ।
ਉਹ ਅਸੀਂ ਤਾਂ ਜੀ ਜਿਹੜਾ ਆਪਾਂ ਨਾ ਅਹ, ਨਸ਼ਿਆਂ ਖਿਲਾਫ ਜਿਹੜਾ ਮੋਰਚਾ ਲਾਉਣਾਗਾ ਜੀ।
ਉਹ ਜਿਹੜਾ ਖਾਂਦਾ ਖਾਈ ਜਾਣ ਤੋਂ, ਤੁਹਾਡਾ ਕੀ ਢਿੱਡ ਦੁਖਦਾ ਹੈ? ਤੁਸੀਂ ਕੀ ਪੱਲਿਓਂ ਪੈਸੇ ਦਿੰਦੇ ਹੋ?
ਉਹ ਗੱਲ ਨਹੀਂ ਹੈਗੀ ਸਰਪੰਚ ਸਾਹਿਬ, ਆਪਾਂ ਨੇ ਤਾਂ ਨਾ ਇਕੱਠ ਜਿਹਾ ਕਰਕੇ ਦਿਖਾਉਣਾਗਾ, ਨਾਲੇ ਤਾਂ ਲੋਕਾਂ ਤੇ ਪ੍ਰਭਾਵ ਜਿਹਾ ਪੈ ਜਾਊਗਾ ਵੀ ਆਪਾਂ ਹਨਾ ਨਸ਼ਿਆਂ ਦੇ ਖਿਲਾਫ ਆਂਗੇ, ਨਾਲੇ ਸਰਕਾਰ ਨੂੰ ਮੈਸੇਜ ਲੱਗ ਜਾਊਗਾ।
ਉਹ ਮੈਸੇਜ ਮੂੰਹ ਜੇ ਤੁਸੀਂ ਇਹੋ ਜਿਹਾ ਲਾਓਗੇ, ਤੁਹਾਡੇ ਊਂ ਉੱਥੋਂ ਕੀ ਕਿੰਗ ਪੈਨ ਪਾ ਦੂ।
ਉਹ ਇਕੱਠ ਤਾਂ ਕੱਲ ਦਾ ਹੈ।
ਉਹ ਕੱਲ ਨੂੰ ਤਾਂ ਅਸੀਂ ਬੁੜੇ ਦੇ ਗੋਡੇ ਪਵਾਉਣੇ ਨੇ।
ਉਹ ਗੇਟ ਤਾਂ ਖੋਲ ਦੋ ਬਾਬਾ ਗੁਰੂ।
ਉਹ ਮੇਰੀ ਤਾਂ ਬਾਂਹ ਟੁੱਟੀ ਹੋਈ ਐ।
ਉਹ ਘਰ ਵਾਲੀ ਤਾਂ ਹੋਊ ਘਰੇ?
ਉਹ ਘਰ ਵਾਲੀ ਸੁੱਤੀ ਪਈ ਐ।
ਜਵਾਕ ਹੋਣਗੇ?
ਉਹ ਜਵਾਕ ਸਾਰੇ ਸਕੂਲ ਗਏ ਹੋਏ ਨੇ।
ਉਹ ਯਾਰ ਫੜ ਲੈ ਇਹਨਾਂ ਦੀ ਪੂੰਛ, ਕੋਈ ਨਹੀਂ ਤੁਰ ਰਿਹਾ, ਦੱਸ ਕੀ ਕਰੀਏ ਹੁਣ, ਦੱਸ ਕੀ ਕਰਨਾ ਹੁਣ?
ਉਹ ਤੇਰੇ ਨਾਲ ਨਹੀਂ ਕੋਈ ਤੁਰਦਾ, ਤੂੰ ਮੇਰੇ ਨਾਲ ਚੱਲ।
ਬਾਹਰੋਂ ਮੋੜ ਦੂ।
ਉਹ ਕੀ ਬੇਟਾ ਤੁਹਾਡਾ, ਕੌਣ ਹੋ ਤੁਸੀਂ?
ਜਿਹੜਾ ਆਪਾਂ ਆਹ ਨਸ਼ਿਆਂ ਖਿਲਾਫ ਲਾਉਣਾਗਾ ਮੋਰਚਾ, ਉਹਦੇ ਖਾਤਰ ਆਏ ਸੀਗੇ ਜੀ। ਹਾਂ ਜੀ ਹਾਂ, ਉਹ ਗੱਲ ਤਾਂ ਹੋ ਗਈ ਸੀ ਜੀ ਫੋਨ ਤੇ। ਫੜ ਲਓ।
ਓਏ ਆਹ ਬੋਤਲ ਜੀ ਲਮਕਾਤੀ, ਇਹਦਾ ਕੀ ਕਰੀਏ ਹੁਣ?
ਉਹ ਯਾਰ ਕਰਨਾ ਕੀ ਆ, ਕਿਸੇ ਗਰੀਬ ਦਾ ਡੰਗ ਸਰਜੂ, ਚੱਕ ਲੈ ਭਾਵੇਂ ਨਹੀਂ ਜਾਂਦੇ ਚੋਰ ਦੀ ਪੱਗੀ ਸਹੀ ਯਾਰ। ਕਿਹੜੇ ਇਹ ਜਾਣਗੇ ਮੋਰਚਿਆਂ ਤੇ, ਇਹ ਤਾਂ ਆਪਾਂ ਨੂੰ ਹੀ ਕਰਨਾ ਪਊ ਕੱਲਿਆਂ ਨੂੰ।
ਕੱਲਿਆਂ ਨੂੰ ਲਾਉਣਾ ਪਊ ਮੋਰਚਾ।
ਮੈਂ ਕਹਣਾ ਲਾਈਏ ਕਿ ਨਾ?
ਲਾ ਦਿੰਦੇ ਆ ਮੈਂ ਤਾਂ ਕਹਣਾ।
ਓਏ ਆਹ ਤਾਂ ਹੋ ਗਈ ਬੇਲੀ, ਹੁਣ ਇਹਦਾ ਕੀ ਕਰੀਏ?
ਉਹ ਇਹਦੇ ਨਾਲ ਜਿਹੜਾ ਆਪਾਂ ਮੋਰਚਾ ਲਾਇਆ ਹੈਗਾ, ਉਹਨੂੰ ਬੰਨ ਕੇ ਰੱਖਾਂਗੇ, ਨਾਗਵਲ ਪਾ ਕੇ ਰੱਖਾਂਗੇ।
ਹਾਂ, ਹਾਂ, ਮੋਰਚਾ ਇਹ ਮੋਰਚਾ ਹੱਲ ਨਹੀਂ ਹੁੰਦਾ ਬਾਈ।
ਮੋਰਚਾ ਹੱਲ ਕਿਵੇਂ ਹੋਊਗਾ ਹੁਣ? ਦੋ ਜਾਣੇ ਬਾਗ ਚੱਲਦੇ ਆਂ, ਬੋਲ ਚੱਲੀਏ ਮੋਰਚਾ ਲਾਉਣਾ? ਚੱਲੀਏ।
ਚੱਲ ਆਪਾਂ ਦੋਨੇ ਲਾ, ਮੈਂ ਤਾਂ ਕਹਿਣਾ ਯਾਰ।
ਉਹ ਯਾਰ ਵਗ ਤਾਂ ਚੱਲੀਏ ਦੋ ਜਾਣੇ, ਉੱਥੇ ਆਪਣੀਆਂ ਕੋਈ ਨਾਸਾਂ ਕੁੱਟ ਦੂ ਯਾਰ ਦੋ ਜਾਣਿਆਂ ਦੀਆਂ ਯਾਰ। ਨਸ਼ਾ ਬੰਦ ਹੋਣਾ ਚਾਹੀਦਾ ਹੈ, ਨਸ਼ਾ ਬੰਦ ਕਿਉਂ ਨਹੀਂ ਹੁੰਦਾ?
ਇਹ ਨਸ਼ਾ ਬੰਦ ਹੋ ਹੀ ਨਹੀਂ ਸਕਦਾ ਬਾਈ।
ਹਾਂ, ਕਿਉਂ ਕਿਉਂ ਵਿੱਚ ਆਪ ਲਾ ਰਹੇ ਨੇ ਬੰਦੇ?
ਮ- ਬੰਦੇ ਮੋਰਚੇ ਵਾਲੇ ਆਪ ਲਾ ਰਹੇ ਨੇ।
ਉਹ ਇਹ ਇਹ ਨਹੀਂ ਕਹੀਦਾ ਹੁੰਦਾ, ਵ- ਵਿੱਚ ਨਾਰਾਜ਼ਗੀ ਵੀ ਹੋ ਜਾਂਦੀ ਹੈਗੀ, ਜਿਹੜੇ ਲਾ ਰਹੇ ਨੇ ਤਾਂ ਲਾ ਰਹੇ ਨੇ ਯਾਰ, ਆਪਾਂ ਕੀ ਕਰੀਏ?
ਉਹੀ ਗੱਲ ਹੈ, ਇਹ ਨਸ਼ਿਆਂ ਨੇ ਮੋਰਚੇ ਖਤਮ ਕਰਤੇ ਬਾਈ।
ਹੈਂ?
ਨਸ਼ਿਆਂ ਨੇ ਮੋਰਚੇ ਖਤਮ ਕਰਤੇ ਨਸ਼ਿਆਂ ਨੇ।
ਹੁਣ ਜਿਹਦੇ ਕੋਲੇ ਜਾਂਦੇ ਸੀ, ਦੇਖ ਲੈ ਤੇਰੇ ਸਾਹਮਣੇ ਹੈਗਾ, ਕੋਈ ਤਾਂ ਕਹਿੰਦਾ ਸੀਗਾ ਸਾਡੀ ਭੈਣ ਨਾਲ ਝੋਟੀ ਸੂਣ ਵਾਲੀ ਹੈਗੀ,
ਕੋਈ ਕਹਿੰਦਾ ਗੋਡੇ ਪਵਾਉਣ ਵਾਲੇ,
ਕੋਈ ਕਹਿੰਦਾ ਭੈਣ ਨਾਲ ਕਹਿੰਦਾ ਮੇਰੀ ਮਾਸੀ ਦੀ ਭੂਆ ਦੀ ਕੁੜੀ ਦੀ ਕੁੜੀ ਦੇ ਚਾਚੇ ਦੀ ਮੁੜੀ ਦੀ ਕੁੜੀ ਦਾ ਵਿਆਹ ਹੈਗਾ। ਭੈਣ ਨਾਲ ਕੀ ਕਰੂ ਬੰਦਾ ਦੱਸ?
ਲੈ ਵੀ ਸਿੱਧਾ ਦੱਸ ਲੋ
ਆਹ ਭੈਣ ਨਾਲ ਗੀਤ ਵਾਲੇ ਮਸਲੇ 'ਚ ਭੈਣ ਆਪਾਂ ਇੰਨੇ ਇਕੱਠੇ ਹੋ ਗਏ ਯਾਰ, ਨਸ਼ਿਆਂ ਖਿਲਾਫ ਕਦੋਂ ਹੋਵਾਂਗੇ?
ਗੱਲ ਆ ਕੋਈ। ਇਹਦਾ ਜ਼ਮੀਨ ਮਰ ਗਈ ਬਈ ਸਾਰਿਆਂ ਦੀ।
ਨਸ਼ਿਆਂ ਖਿਲਾਫ ਨਹੀਂ ਹੋਇਆ ਜਾਣਾ, ਨਸ਼ੇ ਬੰਦ ਕਰੋ ਤੇ ਕੋਹੜ ਕੱਢੋ, ਚੱਕ ਦੇ ਓਏ।
ਨਾ।